Fazilka ਦੇ ਪਿੰਡ ਲੱਖੇ ਕੇ ਉਤਾੜ ਧੰਨ ਧੰਨ ਬਾਬਾ ਕੜ੍ਹਾਈਆਂ ਵਾਲਾ ਦੀ ਦਰਗਾਹ ਤੇ ਦੋ ਦਿਵਸੀਏ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਲਗਾਇਆ ਗਿਆ, ਜਿਸ ਮੇਲੇ ਦੇ ਵਿੱਚ ਦੂਰੋਂ ਨੇੜਿਓਂ ਆ ਕੇ ਸੰਗਤਾਂ ਨੇ ਮੱਥਾ ਟੇਕਿਆ ਅਤੇ ਮਨ ਦੀਆਂ ਮੁਰਾਦਾਂ ਮੰਗੀਆਂ। ਦੱਸ ਦਈਏ ਕਿ ਇਹ ਮੇਲਾ ਸਾਵਣ ਮਹੀਨੇ ਦੀ ਪਹਿਲੀ ਅਤੇ ਦੂਜੀ ਅਤੇ ਮਾਘ ਮਹੀਨੇ ਦੀ ਪੰਜਵੀਂ ਅਤੇ ਛੇਵੀਂ ਨੂੰ ਲਗਾਇਆ ਜਾਣ ਵਾਲਾ ਮੇਲਾ ਮੰਡੀ Ladhuka ਦੇ ਨਜ਼ਦੀਕੀ ਪਿੰਡ ਲੱਖੇ ਕੇ ਉਤਾੜ, ਜੋ ਕਿ Fazilka ਇਲਾਕੇ ਦਾ ਸਭ ਤੋਂ ਵੱਡਾ ਮੇਲਾ ਮੰਨਿਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਦੂਰੋਂ ਨੇੜਿਓਂ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ ਅਤੇ ਮਨ ਦੀਆਂ ਮੁਰਾਦਾਂ ਮੰਗਦੀਆਂ ਨੇ। ਇਸ ਮੇਲੇ ਵਿੱਚ ਬੱਚਿਆਂ ਲਈ ਛੋਟੇ ਵੱਡੇ ਪੰਘੂੜੇ, ਖਾਣ ਪੀਣ ਦੀਆਂ ਸਟਾਲਾਂ ਔਰ ਮੇਲੇ ਦੇ ਵਿੱਚ ਕੁਸ਼ਤੀਆਂ, ਖੇਡ ਕਬੱਡੀ ਦੇ ਮਹਾਂ ਮੁਕਾਬਲੇ ਕਰਾਏ ਜਾਂਦੇ ਹਨ। ਜੇਤੂ ਟੀਮਾਂ ਨੂੰ ਵੱਡੇ ਇਨਾਮ ਵੀ ਦਿੱਤੇ ਜਾਂਦੇ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਲੰਗਰ ਦੋ ਦਿਨ ਅਤੁੱਟ ਵਰਤਾਇਆ ਜਾਂਦਾ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਤੋ ਸਾਡੇ ਦਰਮਿਆਨ A M T V, A M live YouTube channel ਵਾਲੇ ਸਾਡੇ ਦਰਮਿਆਨ ਪਹੁੰਚੇ ਹੈ। ਮੈਨੂੰ ਲੱਗਦਾ ਤੁਹਾਨੂੰ ਅਸ਼ੋਕ ਜੀ ਹੋਰਾਂ ਨੇ ਭੇਜਿਆ ਹੋਣਾ।
ਸ਼ੁਰੂ ਹੋ ਚੱਲਿਆ। ਆਹ ਬੱਲੇ ਬੱਲੇ ਹੋਈ ਪਈ ਹੈ ਮੇਰੇ ਵੀਰੋ। ਲੱਗਦਾ ਜ਼ੋਰ ਇਸ ਲਈ ਪਹਿਲਵਾਨਾਂ ਦੇ ਦਰਮਿਆਨ ਸਮਿਤ ਨੌਜਵਾਨ ਤੇ ਨਾਲ ਹਰਵਿੰਦਰ ਹਨੂਮਾਨਗੜ੍ਹ ਦੀ ਧਰਤੀ ਹੈ ਮੇਰੇ ਵੀਰੋ, ਹਨੂਮਾਨਗੜ੍ਹ ਦੀ ਧਰਤੀ ਆ ਹੈ। ਧੰਨ ਧੰਨ ਬਾਬੇ ਕੜਾਈਆਂ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕੋ ਇੱਕ ਵਾਰੀ। ਬਹੁਤ ਵੱਡਾ ਧੰਨਵਾਦ। ਇੱਕ ਜਕਾਰਾ ਲਾਵਾਂਗੇ, ਜਕਾਰੇ ਦਾ ਜਵਾਬ ਜਕਾਰੇ 'ਚ ਦੇਣਾ ਹੈ। ਬੋਲੇ ਸੋ ਨਿਹਾਲ। ਕੱਚਾ ਜਿਹਾ ਰਹਿ ਗਿਆ ਕੰਮ ਯਾਰ। ਬੋਲੇ ਸੋ ਨਿਹਾਲ। ਜਿਉਂਦੇ ਰਹੋ। ਆ ਜਾਣਗੇ। ਅਸ਼ੋਕ ਬਾਈ ਮੇਰੇ ਨਾਲ ਸੰਪਰਕ ਕਰ ਲਵੇ, ਅਸ਼ੋਕ ਕੁਮਾਰ ਜੀ ਪੱਤਰਕਾਰ ਸਾਹਿਬ ਜੀ। ਬਹੁਤ ਧੰਨਵਾਦ ਜੀ। ਮੌਤ ਵਰਗਾ ਬੰਦੇ ਨੂੰ ਖੌਫ ਹੁੰਦਾ ਜਦ ਕੋਰਟ ਵਿੱਚ ਤਰੀਕ ਹੋਵੇ। ਮੌਤ ਵਰਗਾ ਬੰਦੇ ਨੂੰ ਖੌਫ ਹੁੰਦਾ ਜਦ ਕੋਰਟ ਵਿੱਚ ਤਰੀਕ ਹੋਵੇ। ਕੋਈ ਸਮਾਂ ਰੁਕ ਜਾਂਦਾ, ਘੜੀ ਸਲੋ ਚੱਲੇ, ਯਾਰ ਆਉਂਦੀ ਜਦੋਂ ਉਡੀਕ ਹੋਵੇ। ਬੰਦਾ ਕੱਢ ਲੈਂਦਾ ਰੰਜਿਸ਼ਾਂ ਪੁਰਾਣੀਆਂ ਨੂੰ, ਉਹ ਦਾਅ ਥੱਲੇ ਆ ਜਦੋਂ ਸ਼ਰੀਕ ਹੋਵੇ। ਬਠਿੰਡੇ ਵਾਲਿਆਂ ਤੋਂ ਬੜਾ ਦੁੱਖ ਹੁੰਦਾ ਗੱਲ ਘਰ ਦੀ ਤੇ ਬਾਹਰ ਜਦੋਂ ਲੀਕ ਹੋਵੇ। ਬਲਦੇਵ Fazilka ਤੇ ਸ਼ਿੰਦਰ Jalalabad ਹੈ। ਇਹ ਭਲਵਾਨ ਆ ਜਾਣ ਵੀਰੇ। ਮੈਂ ਬੋਲਾਂ ਦਾ ਕਰਕੇ ਧੰਨਵਾਦ ਕਰਦਾ। ਬਲਦੇਵ Fazilka ਤੇ ਸ਼ਿੰਦਰ Jalalabad, ਰਕੇਸ਼ ਤੇ ਮੋਗਲੀ ਰਾਜਸਥਾਨ ਵੀ ਨੇੜੇ ਰਹਿਣਗੇ। ਧੰਨਵਾਦ ਕਰਦਾ ਸੁਮਨਜੀਤ ਬਾਈ, ਬਲਦੇਵ ਬਾਈ, ਗੁਰਦੇਵ ਦੇਵੋ, ਮਨਪ੍ਰੀਤ ਬਲਾਸਰਾ, ਸੁੰਦਰ ਮੈਂਬਰ ਬਾਈ ਮਨਪ੍ਰੀਤ ਨਾਲ ਬਾਦ ਸਿੰਘ ਪਹਿਲਵਾਨ, ਸੁਖਵਿੰਦਰ ਜਗਾਨਾ, ਮੱਖਣ ਮੀਰ, ਨਿੰਦਰ ਸਿੰਘ, ਜਗਪਾਲ ਸਿੰਘ, ਰਾਜ ਸਿੰਘ ਮੱਟਾ ਦੇ ਨਾਲ ਸਤਨਾਮ ਸਿੰਘ ਜੀ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਪ੍ਰਬੰਧਕ ਕਮੇਟੀ ਦਾ। ਗੁਰਜੀਤ ਹੱਥ ਖੜਾ ਕਰੋ ਫਿਰੋਜ਼ਪੁਰ ਵਾਲਾ ਬਾਈ ਗੁਰਜੀਤ, ਗੁਰਜੀਤ ਫਿਰੋਜ਼ਪੁਰ ਦੇ ਨਾਲ ਗਾਂਧੀ ਪਹਿਲਵਾਨ ਆਓ ਫਿਰ Ladhuka ਵਾਲਾ ਮੇਰੇ ਵੀਰੋ। ਇਹ ਪਹਿਲਵਾਨ ਜਿਹੜੇ ਚੱਲਦੀ ਨਾਲ ਵਰਸਤੀ ਦਾ ਹਰਕੀਰਤ ਸਿੰਘ ਨਿੱਕਾ ਜਿਹਾ ਬੱਚਾ ਮੇਰੇ ਵੀਰੋ, ਬਹੁਤ ਸਾਰਾ ਮਾਨ ਤੇ ਨਵਿਆ ਭੈਣ ਭਾਈਆਂ ਵੱਲੋਂ ਬਹੁਤ ਮੈਂਬਰ ਸਾਹਿਬ ਤੇ ਮਹਿੰਦਰ ਸਿੰਘ ਜੀ ਉਹਨਾਂ ਦਾ ਧੰਨਵਾਦ ਹੈ। ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਨਾਂ ਨਹੀਂ ਜਾਣਦਾ ਉਹ ਬਾਪੂ ਜਾਣਦਾ ਕੜ੍ਹਾਈਆਂ ਵਾਲਾ ਜਾਣਦਾ ਨਾ ਸਾਰਿਆਂ ਦੇ ਨਾਂ। ਬਸ ਉਹ ਪ੍ਰਮਾਤਮਾ ਦਾ ਸ਼ੁਕਰ ਕਰਿਆ ਕਰੋ। ਇਹ ਉਹ ਧਰਤੀ ਹੈ ਜੋ ਮੰਨਤ ਮੰਗਦਾ ਨਾ, ਉਹਦੀ ਮੰਨਤ ਜ਼ਰੂਰ ਪੂਰੀ ਹੁੰਦੀ ਹੈ। ਮੰਨਤ ਉਹਦੀ ਪੂਰੀ ਹੁੰਦੀ ਹੈ ਜਿਹਦੇ ਦਿਲ 'ਚ ਸ਼ਰਧਾ ਹੋਵੇ, ਜਿਹਦੇ ਮਨ 'ਚ ਖੋਟ ਨਾ ਹੋਵੇ ਨਾ, ਉਹਦੀ ਇਹ ਪ੍ਰਮਾਤਮਾ ਬਾਪੂ ਜ਼ਰੂਰ ਸੁਣਦਾ ਹੈ। ਪਰ ਮੰਗਣ ਵਾਲੇ ਦਾ ਮਨ, ਇਹਦੇ ਘਰੇ ਕਿਹੜਾ ਕਿਸੇ ਗੱਲ ਦਾ ਘਾਟਾ ਹੈ, ਖਾਲੀ ਨਹੀਂ। ਸੱਚੇ ਦਿਲੋਂ ਮੰਗ ਕੇ ਵੇਖੀ ਕਦੇ, ਮਨ ਨੂੰ ਬੜਾ ਹੀ ਸਕੂਨ ਮਿਲਦਾ ਹੈ। ਧੰਨਵਾਦ ਸਾਰੀ ਸੰਗਤ ਦਾ ਜੋ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਦੇ ਮੇਲੇ ਲਈ ਆਇਓ। ਮਾਰਦੇ ਊਠ ਪਹਾੜ ਕੇ ਨੀਚੇ ਆ ਗਿਆ ਬਾਈ ਲਾਰਸ ਮੂੰਹ ਕਰੀ ਤੇ ਆਉਂਦਾ। ਆਤਮਾ ਚੜ੍ਹਦੀ ਕਲਾ ਰੱਖੇ। ਲਓ ਰਾਜੂ ਕਹਿੰਦੇ ਹਨੂਮਾਨਗੜ੍ਹ ਵਾਲਾ ਹੈ, ਦੂਸਰੇ ਪਾਸੇ ਕਹਿੰਦੇ ਟੱਕਰ ਪ੍ਰਿੰਸ ਦੇ ਨਾਲ ਇਸ ਸਮੇਂ ਚੱਲਦੀ ਹੋਈ ਹੈ। ਟੱਕਰ ਕਹਿੰਦੇ ਪ੍ਰਿੰਸ ਦੇ ਨਾਲ ਚੱਲਦੀ ਹੈ। ਮੁਕਾਬਲਾ ਵਧੀਆ ਹੈ। ਪੰਮੂ ਡੀਜੇ ਵਾਲੇ ਦਾ ਵੀ ਧੰਨਵਾਦ ਕਰਦੇ ਹਾਂ, ਬਹੁਤ ਪਿਆਰੀ ਆਵਾਜ਼ ਜਿਹੜੀ ਸਾਡੇ ਅੱਜ ਦੇ ਖੇਡ ਮੇਲੇ ਨੂੰ ਬਖਸ਼ੀ ਹੈ ਕਿ ਵਾਰ-ਵਾਰ ਨਾ ਪਿੰਡ ਦਾ ਬਣੇ ਮੋਢੀ, ਵਾਰ-ਵਾਰ ਨਾ ਪਿੰਡ ਦਾ ਬਣੇ ਮੋਢੀ, ਜਿਹੜਾ ਲੋਕਾਂ ਦਾ ਨਹੀਂ ਇਨਸਾਫ ਕਰਦਾ। ਕਲ ਯੁੱਗ ਦੀ ਹੁੰਦੀ ਹੈ ਜਿੱਤ ਉਦੋਂ ਧੀ ਦਾ ਕਤਲ ਜਦ ਕੁੱਖ ਵਿੱਚ ਬਾਪ ਕਰਦਾ। ਓਏ ਫਸੇ ਬੰਦੇ ਦੀ ਜਿਹੜਾ ਜ਼ਮੀਨ ਲੈਂਦਾ, ਉਹਨੂੰ ਰੱਬ ਨਾ ਕਦੇ ਮਾਫ ਕਰਦਾ। ਦੁਨੀਆਦਾਰੀ ਦੇ ਉਲਟੇ ਵਹਿਣ ਹੋ ਗਏ ਆ, ਬਠਿੰਡੇ ਵਾਲਾ ਤਾਂ ਗੱਲ ਸਾਫ਼ ਕਰਦਾ ਹੈ। ਲੈ ਵੀ ਕਿਹੜਾ ਭਲਵਾਨ ਆਇਆ ਦੱਸੀ ਮੁੰਡਿਆ ਨੇੜੇ ਹੋ ਕੇ। ਆਕਾਸ਼ ਆਇਆ ਬਈ, ਆਕਾਸ਼ ਮੋੜ ਤੇ ਗੋਰੂ ਆ Fazilka ਬਈ, ਹੱਥ ਖੜਾ ਕਰੀ। ਓਕੇ ਕਰਾਓ ਸ਼ੁਰੂ। ਗੁਰਜੀਤ ਫਿਰੋਜ਼ਪੁਰ ਦੇ ਨਾਲ ਗਾਂਧੀ Ladhuka ਦੇ ਆਈ ਲਾਸ ਨਾਲ ਪੰਗਾ ਪਿਆ ਹੋਇਆ ਹੈ ਮੁਖਤਿਆਰ ਸਿੰਘ ਤੇ ਬਲਦੇਵ ਬਾਈ। ਹਾਂ, ਬਹੁਤ ਵਧੀਆ ਟੱਕਰ ਹੈ ਖੇਡ ਮੈਦਾਨ ਅੰਦਰ। ਯੋਧੇ ਰਣ ਵਿੱਚ ਜੂਝਦੇ ਆ, ਵਾਹੁੰਦੇ ਤਲਵਾਰਾਂ ਡਾਢੇ ਦਾ। ਉਧਰ ਧੰਨਵਾਦ ਕਰੀਏ ਕ੍ਰਿਸ਼ਨ ਲਾਲ ਜੀ ਡੀਪੀ ਸਾਹਿਬ, ਸਾਡੇ ਬੜੇ ਸਤਿਕਾਰਯੋਗ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਯੋਗਦਾਨ ਹੁੰਦਾ ਸਾਨੂੰ ਜਮਾਲ ਕੇ ਪਿੰਡ ਅੱਚਾ ਡਿੱਕੀ ਸੈਦੇ ਕੇ ਭੱਠਾ ਦੇ ਸ਼ੈਲਰ ਮਾਰਕ Ladhuka ਅੱਡਾ ਤੇ ਮੰਡੀ, ਬਹੁਤ ਵੱਡਾ ਧੰਨਵਾਦ। ਸਵਰਗਵਾਸੀ ਕਰਤਾਰ ਸਿੰਘ ਪਹਿਲਵਾਨ ਜੋ ਆਪਣੇ ਸਮੇਂ ਦੇ ਵੱਡੇ ਮੱਲ, ਉਹਨਾਂ ਨੂੰ ਇਸ ਧਰਤੀ ਤੇ ਯਾਦ ਕੀਤਾ ਜਾਂਦਾ ਹੈ।
ਭਜਨ Ladhuka ਦੇ ਦੀਸ਼ਾ ਜਲੰਧਰ ਵਾਲਾ ਤਿਆਰੀ ਫੜ ਲੈਣ ਕਿ ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟ ਕਪੂਰੇ ਨੂੰ ਪੈ ਗਏ ਰਾਹ ਜਲੰਧਰ ਦੇ, ਜਾਣਾ ਸੀ ਕੋਟ ਕਪੂਰੇ ਨੂੰ ਪੈ ਗਏ ਰਾਹ ਜਲੰਧਰ ਦੇ। ਭਜਨ Jalalabad ਤੇ ਲੱਡੂ Fazilka ਮੇਰੇ ਵੀਰੋ। ਮਾਨ ਮੇਰੀ ਕਮੈਂਟਰੀ ਵੀ ਪੁੱਛਦਾ ਕਰਦੇ ਆ। ਮਿਹਰ ਕਰੇ ਬਾਬਾ ਕੜਾਈਆਂ ਵਾਲਾ, ਚੜ੍ਹਦੀ ਕਲਾ ਰੱਖੇ, ਕਮਾਈ 'ਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਮਾਲਕ ਮੇਰੇ ਵੀਰੋ। ਢੋਲ ਵਾਲਿਆਂ ਦਾ ਵੀ ਧੰਨਵਾਦ, ਬਹੁਤ ਹੀ ਪਿਆਰੇ ਵੀਰ ਆ ਸਾਡੇ, ਕਈ ਸਾਲਾਂ ਤੋਂ ਇਕੱਠੇ ਹੁੰਦੇ ਆ ਸਾਰੇ ਆਪਾਂ, ਤੇ ਨਾਲ ਪੰਮੂ ਡੀਜੇ ਵਾਲਾ। ਲਓ ਸਾਹਮਣੇ ਉਧਰਲੇ ਤੇ ਬੜਾ ਜ਼ੋਰ ਲੱਗਿਆ ਉਦੋਂ, ਵੱਡੇ ਵੱਡੇ ਪਲੇਅਰ ਖੇਡੇ, ਵਿਦੇਸ਼ਾਂ ਤੋਂ ਆਏ ਖਿਡਾਰੀ ਖੇਡੇ ਇਸ ਧਰਤੀ ਦੇ, ਪੰਜਾਬ ਦੀ ਧਰਤੀ ਤੇ। ਲਓ ਇੱਕ ਪਾਸੇ ਕਹਿੰਦੇ ਟੱਕਰ ਸਿਰੇ ਦੀ ਲੱਗਦਾ ਜ਼ੋਰ ਤੇ ਪੁਆਇੰਟ ਇਸ ਵੇਲੇ ਜਾਫੀਆਂ ਦੇ ਖਾਤੇ ਜੁੜਦਾ ਆਇਆ। ਲਓ ਖੇਡ ਮੈਦਾਨ ਵਿੱਚ ਮੇਰੇ ਵੀਰੋ ਇਸ ਵੇਲੇ ਨੌਜਵਾਨ ਰੇਡ ਪਾਉਣ ਦੇ ਲਈ ਫੇਰ ਤਿਆਰ ਹੈ, ਪਾਉਣ ਦੇ ਲਈ ਫੇਰ ਇਸ ਵੇਲੇ ਤਿਆਰ ਵਰ ਤਿਆਰ ਹੈ। ਤਿੰਨ ਜਾਫੀ ਸਾਹਮਣਾ ਕਰਦੇ ਹੋਏ ਕਿ ਪੈਣੇ ਦੂਰ ਪਸ਼ੌਰਾਂ ਦੇ ਬਾਗੇ ਦੇ ਬਾਰਡਰ ਤੇ ਰਾਹ ਪੁੱਛਦੀ ਲਾਹੌਰਾਂ ਦੇ, ਬਾਗੇ ਦੇ ਬਾਰਡਰ ਤੇ ਰਾਹ ਪੁੱਛਦੀ ਲਾਹੌਰਾਂ ਦੇ। ਨਾ ਗੁੱਟ ਫੜਿਆ ਲੱਗਿਆ ਜ਼ੋਰ ਆ ਖੇਡ ਮੈਦਾਨ ਅੰਦਰ, ਇੱਕ ਪਾਸੇ ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਉਹ ਬੱਲੇ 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 ਬੱਲੇ, ਵਾਹ ਓਏ ਘੋੜਿਆ ਕਿ ਜਿਹੜੇ ਪਾਣੀ ਵਿੱਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ, ਓਏ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ ਸਮਰਿਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ। ਮੈਦਾਨ ਨਾਲ ਲੜਦੀ, ਕੱਚੇ ਘੜੇ ਦੀ ਗੱਲ ਨਾ ਹੁੰਦੀ ਜੇ ਸੋਹਣੀ ਚੜ੍ਹਾ ਨਾ ਤਰਦੀ, ਉਹ ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਹੀਰ ਇਸ਼ਕ ਨਾ ਕਰਦੀ। ਗੁਰਦਾਸ ਮਾਨ ਨੇ ਗਾਉਣਾ ਨਹੀਂ ਸੀ ਜੇ ਕਲਮ ਤਾਕਤ ਨਾ ਫੜਦੀ, ਹਰਜੀਤ ਬਰਾੜ ਨੇ ਮਰਨਾ ਨਹੀਂ ਸੀ ਜੇ ਮੌਤ ਹੁੰਦੀ ਉਹਦੇ ਘਰ ਦੀ। ਛਾਤੀ ਵਿੱਚ ਬਲ ਨਾ ਹੋਵੇ ਦੁਨੀਆ ਕਦੇ ਨਹੀਂ ਚੇਤੇ ਕਰਦੀ। ਢੋਲ ਵਾਲਿਓ ਮੇਰੇ ਦਿਲ ਦੀ ਧੜਕਣ ਹੋ ਤੁਸੀਂ, ਤੁਹਾਡਾ ਧੰਨਵਾਦ ਹੈ। ਲਓ ਇੱਕ ਪਾਸੇ ਮੋਗਲੀ, ਲਓ ਮੋਗਲੀ ਦੀ ਟੱਕਰ ਗੁਰਜੀਤ ਇੱਕ ਪਾਸੇ ਵਾ, ਆਹਾ ਹਾ, ਇੱਕ ਪਾਸੇ ਗੋਰੂ ਆ, ਇਧਰਲੇ ਪਾਸੇ ਗੁਰਜੀਤ ਤੇ ਗਾਂਧੀ Ladhuka ਵਾਲੇ ਦੇ ਸਿੰਘ ਫਸੇ ਹੋਏ ਐ। ਹਾਂ ਮੋਗਲੀ ਮਾਰਦਾ ਚਲਾ ਚਲਾ ਕੇ, ਉਹ ਬੱਲੇ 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 ਬੱਲੇ। ਇਹ ਤਾਂ ਕਮੇਟੀ ਨੇ ਦੱਸਣਾ ਵੀ ਟਾਈਮ ਦੇਣਾ ਜਾਂ ਕੀ ਕਰਨਾ। ਸੁਖਚੈਨ ਆਇਆ ਮੇਰਾ ਵੀਰ, ਬਹੁਤ ਬਹੁਤ ਧੰਨਵਾਦ ਪੀਨੂ ਬਾਈ ਹੋਣੇ ਦਾ।
Fazilka ਦਾ ਗੋਰੂ ਹੈ ਤੇ Abohar ਦਾ ਆਕਾਸ਼ ਹੈ। ਕਹਿੰਦੇ ਇਸ ਵੇਲੇ ਮੁਕਾਬਲਾ ਦੋਨੋਂ ਭਲਵਾਨਾਂ ਦਾ ਇੱਕ ਸਿਰੇ ਦਾ ਇੱਕ ਸਿਰੇ ਦੀ ਟੱਕਰ ਹੈ ਜਿਹੜੀ ਉਹ ਇਸ ਮੈਦਾਨ ਦੇ ਚੱਲਦੀ ਹੋਈ ਮੇਰੇ ਵੀਰੋ। ਯਮਲਾ Ladhuka ਵਾਲਾ ਸਾਡਾ ਛੋਟਾ ਭਾਈ, ਉਹ ਵੀ ਕਹਿੰਦੇ ਅੱਜ ਦੇ ਮੇਲੇ ਤੇ ਪੁੱਜਿਆ ਹੋਇਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਕੱਲਾ ਕੱਲਾ ਗਿਣਦੇ ਵੇ ਕੋਈ ਸ਼ੌਂਕੀ ਹੁੰਦਾ ਜੋ ਕਬੂਤਰ ਚੀਨਿਆਂ ਦਾ। ਬਠਿੰਡੇ ਵਾਲਿਆਂ ਫੌਜਣਾਂ ਦੀ ਕੀ ਜ਼ਿੰਦਗੀ, ਕੋਈ ਵਿਛੋੜਾ ਕੱਢਦੀਆਂ ਕਈ ਕਈ ਮਹੀਨਿਆਂ ਦਾ, ਵਿਛੋੜਾ ਕੱਢਦੀਆਂ ਕਈ ਕਈ ਮਹੀਨਾ ਦੇ। ਦੀਪਾ ਇੱਕ ਪਾਸੇ Fazilka ਵਾਲਾ, ਆਓ ਭਲੇ Fazilka ਵਾਲੇ ਦੇ ਦਿਲ ਵੀ ਕਹਿੰਦੇ ਧੱਕ ਧੱਕ ਕਰਦੇ। ਕਾਦੀ ਬੱਸ ਤੋਂ ਉਤਰ ਗਈ ਤੂੰ ਤੇ ਬਠਿੰਡਾ ਦੀ। ਨਸ਼ਿਆਂ ਤੋਂ ਬਚ ਕੇ ਜਵਾਨੀ ਸਾਂਭ ਲੈਂਦੇ। Abohar ਵਾਲਿਆ ਇੱਕ ਦਿਨ ਉਹ ਨਿੱਕ ਦਾ ਜਰਦਾ ਲਾ ਲਿਆ, ਫੇਰ ਨਹੀਂ ਸਟਾਰ ਸਟੂਰ ਬਣੀਦਾ। ਕਈ ਵਾਰ ਮੇਰੇ ਵਰਗਾ ਲਾ ਕੇ ਲਾਹਣ ਦਾ ਪਊਆ ਤਾਂ ਬੇਬੇ ਦੇ ਮੰਜੇ ਤੋਂ ਦੀ ਗੇੜੇ ਨਹੀਂ ਜਾਊਗਾ। ਬੇਬੇ ਸਾਰੇ ਕਿੰਨਾ ਕੁ ਜ਼ੋਰ ਹੈ। ਜਿਹੜੇ ਮਿਹਨਤਾਂ ਕਰਦੇ ਆ ਵੀਰਿਓ, ਉਹਨਾਂ ਨੇ ਜ਼ਰੂਰ ਇੱਕ ਦਿਨ ਜਿੱਤ ਕੇ ਜਾਣਾ ਹੁੰਦਾ। ਬਾਗਿਆ Ladhuka ਦੇ ਭਾਗੂ ਹੋਰ ਬਾਈ ਕੋਈ ਵਾਰੀ ਨਾ ਨਾ ਸੁਣਾ ਮੇਰਾ ਵੀਰ, ਪਰਚੀਆਂ ਕਾਫੀ ਹੈ ਮੇਰੇ ਕੋਲੇ, ਥੋੜਾ ਧਿਆਨ ਦਿਆ ਕਰੋ। ਸੁਖਵਿੰਦਰ ਬਾਈ ਉਹ ਕੁਸ਼ਤੀ ਲਾ ਰਹੇ ਗੁਰਜੀਤ ਤੇ ਗਾਂਧੀ ਦੀ। ਸੁਖਵਿੰਦਰ ਬਾਈ ਉਹ ਭਾ ਉਹ ਮੁੰਡਿਆ ਪ੍ਰਿੰਸ ਜਿੱਤ ਗਿਆ। ਪਰਚੀ ਦੇ ਵੀ ਇਹਨਾਂ ਦੀ, ਪਰਚੀ ਲੈ ਜਾਓ ਵੀਰੇ। ਗੁਰਜੀਤ ਬੋਤਲ ਪੀ ਕੇ ਲੂਣ ਚੱਟ ਲੈਂਦੇ ਬਠਿੰਡੇ ਵਾਲੇ, ਕਿਸੇ ਨੂੰ ਕੀ ਸੁੱਕੀ ਸੁਲਾ ਮਾਰੀਏ, ਕਈ ਤੱਕ ਅੰਗਲੀ ਤੱਕ ਗਲਾਸ ਕੱਟ ਲੈਂਦੇ। ਆਓ ਦੇਖ ਲਓ ਤੇਰੇ ਪਾਸੇ ਟੱਕਰ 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 ਕਹਿੰਦੇ ਸਰੀਰ ਦੀ ਮੇਰੇ, ਪਰ ਜ਼ੋਰ ਬੜਾ ਮੇਰੇ ਵੀਰੋ, ਜ਼ੋਰ ਕਹਿੰਦੇ ਬੜਾ ਬਸ਼ਰਮਾ। ਦੇਖ ਚੜਦਾ ਨਿੰਮ ਤੇ ਕਰੇਲਾ ਨਹੀਂ, ਤੂੰ ਆਪੇ ਵੇਖੇਗੀ ਕਿਵੇਂ ਨਿੰਮ ਤੇ ਕਰੇਲਾ ਚੜ। ਬਾਈ ਕਬੱਡੀ ਵਾਲੇ ਬਹੁਤ ਵੱਡਾ ਧੰਨਵਾਦ ਵੀਰਾਂ ਦਾ। ਫਿਰੋਜ਼ਪੁਰ ਇਹ ਸਾਰੇ ਮੱਲ ਜਿਹੜੇ ਤਿਆਰੀ ਕਰ ਲੈਣਗੇ। ਗੋਰੂ Fazilka ਆਉਣਗੇ, ਆਕਾਸ਼ Abohar ਤੇ ਗੋਰੂ Fazilka ਜਲਦੀ ਨਾ ਆਉਣਗੇ। ਲਓ ਇੱਕ ਪਾਸੇ ਪ੍ਰਿੰਸ ਹੈ ਤੇ ਦੂਸਰੇ ਪਾਸੇ ਰਾਜੂ ਹਨੂਮਾਨਗੜ੍ਹ ਵਾਲਾ ਹੈ।
ਲਓ ਪਹਿਲੀ ਰੇਡ ਕਹਿੰਦੇ ਘੋੜਾ ਪਾਉਣ ਦੇ ਲਈ ਇਸ ਵੇਲੇ ਵਧਿਆ ਹੋਇਆ ਹੈ ਕਬੱਡੀ ਦੇ ਮੈਦਾਨ 'ਚ। ਕਹਿੰਦੇ ਰੇਡ ਪੈ ਗਈ ਮੇਰੇ ਵੀਰੋ, ਘੋੜਾ ਇਸ ਵੇਲੇ ਨੰਬਰ ਲੈ ਕੇ। ਕੜਾਈ ਵਾਲੇ ਦੀ ਵੱਡੀ ਕਿਰਪਾ ਹੈ। ਸ਼ਾਬਾਸ਼ ਏ ਬਾਈ, ਆ ਜਾ ਤੇਲ ਤੂਲ ਢਾਲੀਏ। ਐਡੇ ਸਿਆਣੇ ਪਲੇਅਰ ਮੈਂ ਨਹੀਂ ਦੇਖੇ ਕਦੇ। ਪੂਰਾ ਘੰਟਾ ਹੋ ਗਿਆ, ਸੰਗਤ ਗਵਾਹ ਚਾਹੀਦੀ। ਮਰਜ਼ੀ ਕਰ ਲਓ ਭਲਵਾਨ, ਹੁਣ ਤੁਹਾਡੇ ਸਿਰ ਤੇ ਆ। ਹਾਂ ਬਾ ਠੀਕ ਆ, ਤੁਸੀਂ ਲਾ ਲਓ ਮੈਚ ਫਿਰ। ਲਓ ਰੇਡ ਪਾਉਣ ਲਈ ਮੁੰਡਾ ਤਿਆਰ ਆ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਵਿੱਚ ਕਬੱਡੀ ਪੈ ਗਈ ਹੈ। ਉਹ ਬੱਲੇ ਬੱਲੇ ਹੋਈ ਹੈ, ਲੱਗਿਆ ਜ਼ੋਰ ਇੱਕ ਪਾਸੇ, ਉਹ ਮਾਰਤੀ ਕੈਂਚੀ ਮੇਰੇ ਵੀਰੋ। ਕੀ ਡਾਢਾ ਦੁੱਖ ਮਨਾ ਗਈ ਬੱਜੇ ਬੱਖੀ ਵਿੱਚ ਹੂਰੇ ਦਾ ਆ ਬੰਦ ਪਿਆ। ਦਰ ਕਬੱਡੀ ਪਾਉਣ ਦੇ ਲਈ ਫੇਰ ਇਸ ਵੇਲੇ ਤਿਆਰ ਹੈ, ਜਿਨ੍ਹਾਂ ਨੇ ਰਲ ਕੇ ਬਹੁਤ ਸੋਹਣਾ ਮੇਲਾ ਕਰਵਾਇਆ। ਲਾ ਘੋੜਾ ਆ ਗਿਆ ਕਬੱਡੀ ਪਾਉਣ, ਗਲ ਵਿੱਚ ਗਾਨੀ ਹੈ, ਆਈ ਨਹੀਂ ਪਤਾ ਆਪਦੀ ਕਿ ਬਗਾਨੀ ਹੈ। ਇਧਰਲੇ ਪਾਸੇ ਖੇਡ ਮੈਦਾਨ ਵਿੱਚ ਘੋੜਾ ਨੰਬਰ। ਹਾਂ ਠੀਕ ਹੈ ਬਾਬਾ, ਕੋਈ ਨਾ ਮੈਚ ਕਰਵਾ ਲੈਂਦੇ। ਲਓ ਸਾਹਮਣੇ ਖੇਡ ਮੈਦਾਨ ਵਿੱਚ ਮੇਰੇ ਵੀਰੋ ਕੰਗ ਦੇ ਗੁਰਵਿੰਦਰ ਦੀ ਚੜ੍ਹਾਈ ਆ ਕਬੱਡੀ ਦੀ ਦੁਨੀਆ ਦੇ ਵਿੱਚ। ਉਹ ਮੁੰਡਾ ਕਰਦਾ ਕਮਾਲ। ਵਾਹ ਉਹ ਮੁੰਡਿਆ ਕਮਾਲ, ਜਾਫੀਆਂ ਦਾ ਅੱਗੇ ਨੂੰ ਵਾਧਾ ਹੋਇਆ ਹੈ। ਧੰਨ ਧੰਨ ਬਾਬਾ ਲੱਖੇ ਕੜਾਈਆਂ ਵਾਲੇ ਦੀ ਧਰਤੀ ਆ ਮੇਰੇ ਵੀਰੋ, ਵੱਡਾ ਮਾਣ ਹੈ, ਬੜਾ ਫਖਰ ਹੈ। ਹਰ ਕੀ ਸਾਲ ਇੱਕ ਸਾਲ 'ਚ ਦੋ ਮੇਲੇ ਲੱਗਦੇ ਆ। ਇਲਾਕੇ ਭਰ ਦੀ ਸੰਗਤ ਦਾ ਜਮਾਲ ਕੇ ਪਿੰਡ ਅੱਚਾ ਡਿੱਗੀ ਸਹਿ ਦੰਗਲ ਦੇ ਲਈ ਵਿੱਚ ਕਬੱਡੀ ਪਾਉਣ ਦੇ ਲਈ ਫੇਰ ਮੁੰਡਾ ਤਿਆਰ ਹੈ। ਦੋ ਜਾਫੀ ਕੀ ਦੋ ਵੀਰ ਦੇਈ ਮੇਰੇ ਇੱਕ ਮੁਨਸ਼ੀ ਤੇ ਪਟਵਾਰੀ। ਹੁਣ ਦੇਖਦਾ ਵੀ ਹਲਕਾ ਟੱਚ ਆਪਣੀ ਟੀਮ ਲਈ ਮੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਮੁੰਡਾ ਫੇਰ ਘੋੜਾ ਅੱਗੇ ਨੂੰ ਵਾਧਾ ਹੋਇਆ ਹੈ। ਲਾਸਟ ਲਓ ਇਸ ਵੇਲੇ ਬਹੁਤ ਵਧੀਆ ਮੈਚ ਮੇਰੇ ਵੀਰੋ। ਅਗਲੀ ਬਹੁਤ ਵਧੀਆ ਕਾਂਗਾ ਤੇ ਫਲੇਰਕਿਆਂ ਦਾ ਮੈਚ। ਫਲੇਰਕਿਆਂ ਦੀ ਟੀਮ ਖੇਤਾਂ ਵਾਲੇ ਪਾਸੇ, ਵਾਟਰ ਬਾਕਸ ਵਾਲੇ ਪਾਸੇ ਕਾਂਗਾ। ਲਓ ਕਬੱਡੀ ਪੈ ਗਈ ਹੈ, ਲੱਗਿਆ ਜ਼ੋਰ ਆ ਖੇਡ ਮੈਦਾਨ ਵਿੱਚ ਮੇਰੇ ਵੀਰੋ। ਕੀ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ। ਢੋਲ ਵਾਲੇ ਸਾਥੀਆਂ ਦਾ ਧੰਨਵਾਦ, ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਚੇਚੇ ਤੌਰ ਤੇ। ਮਲਕੀਤ ਬਲਾਸਰਿਆ ਕੀ ਗੱਲਾਂ ਨੌਜਵਾਨ, ਬਹੁਤ ਵੱਡਾ ਮਾਣ ਸਾਡੇ ਵੀਰ ਕਰਦੇ ਆ ਮਲਕੀਤ ਬਲਾਸਰਾ ਜੀ। ਪੂਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਟੱਕਰ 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 ਟੱਕਰ, ਕਿਆ ਬਾਤ ਆ, ਗੱਡੀ ਪਿੰਡ ਆ ਤਾਂ ਕਬੱਡੀ ਪਾਉਣ ਕਹਿੰਦੇ ਘੋੜਾ ਆ ਗਿਆ। ਕਦੇ ਦੋਂਦੇ ਵਾਲੇ ਦੀ ਬੜੀ ਚੜ੍ਹਾਈ ਆ ਖੇਡ ਮੈਦਾਨਾਂ ਵਿੱਚ, ਕਦੇ ਵਿਰਕਾਂ ਵਾਲਾ ਮੇਰੇ ਵੀਰੋ, ਪਰ ਇਸ ਲਈ ਘੋੜਾ ਨੌਜਵਾਨ ਕਬੱਡੀ ਪਾਉਣ ਦੇ ਲਈ ਮੈਦਾਨ ਵਿੱਚ ਵਾਧਾ ਹੋਇਆ।
ਲਓ ਖੇਡ ਮੈਦਾਨ ਵਿੱਚ ਕਬੱਡੀ ਪੈ ਗਈ ਮੇਰੇ ਵੀਰੋ। ਇਸ ਸਮੇਂ ਨੌਜਵਾਨ ਰੇਡ ਪਾਉਣ ਦੇ ਲਈ, ਪਰ ਇੱਕ ਪਾਸੇ ਮੈਂ ਦੇਖਦਾ ਬਹੁਤ ਵਧੀਆ ਗੁੱਟ ਫੜਦਾ ਹੋਇਆ, ਲੱਗਦਾ ਜ਼ੋਰ ਕਿ ਬਾਂਹ ਕੁੱਟ ਕੇ ਫੜਦਾ ਵੇ। ਲਓ ਕਬੱਡੀ ਪਾਉਣ ਦੇ ਲਈ ਮੁੰਡਾ ਫੇਰ ਤਿਆਰ ਬਰ ਤਿਆਰ ਹੈ। ਬਹੁਤ ਤਕੜਾ ਮੈਚ ਖੇਡ ਮੈਦਾਨ 'ਚ ਖੇਡਿਆ ਜਾ ਰਿਹਾ ਹੈ ਕਿ ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਸ ਦੇ ਵਿੱਚ ਵਸਦੀ ਲੋਕੋ ਜਿੰਦ ਜਾਨ ਪੰਜਾਬੀਆਂ ਦੀ, ਵਿੱਚ ਮੈਦਾਨੇ ਭਰਨਾ ਹੁੰਦਾ ਕੰਮ ਦਲੇਰਾਂ ਦਾ। ਪੰਜਾਬੀ ਦੀ ਖੇਡ ਹੈ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਜੋ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਦੇ ਮੇਲੇ ਤੇ ਪੁੱਜੇ ਹੋ। ਉਹ ਭਾਵ ਮੁੰਡਿਆ ਹੋ ਗਈ ਬੱਲੇ ਬੱਲੇ। ਲਓ ਘੋੜਾ ਬੱਲੇ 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 ਇੱਕ ਪਾਸੇ, ਆਹਾ ਵਾਹ ਓਏ ਸੋਹਣਿਆ, ਕਮਾਲ ਕਰਦਾ ਹੋਇਆ। ਲਓ ਲਓ ਸਾਹਮਣੇ ਖੇਡ ਮੈਦਾਨ ਵਿੱਚ ਮੇਰੇ ਵੀਰੋ, ਉਹ ਕਰਾਉਂਦਾ ਬੱਲੇ ਬੱਲੇ, ਲੱਗਦਾ ਜ਼ੋਰ ਇੱਕ ਪਾਸੇ ਭਾਜੋ ਜਿਹੜੇ ਜਾਫੀ ਨੂੰ ਚੁੰਗੇ ਹੋਵੇ ਮਾਂ ਦਾ ਦੁੱਧ ਮਾਰ ਕੇ ਕੈਂਚੀ ਰੇਡਰ ਨੂੰ ਨੂੜ ਦਿੰਦਾ ਹੈ। ਮੱਖਣ ਬਰਾੜਾ ਕਦੇ ਗਲੈਸੀ ਬਣਦੀ ਹੈ ਕਿ ਪਊਆ ਬੋਤਲ ਨੂੰ ਵੱਧ ਸਰੂਰ ਦਿੰਦਾ ਹੈ, ਕਦੇ ਕਦੇ ਗਲੈਸੀ ਬਣਦੀ ਹੈ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨੌਜਵਾਨ ਵਾਹ। ਸਰਦਾਰ ਸੰਪੂਰਨ ਸਿੰਘ ਜੀ ਜੋ ਹਲਕਾ ਇੰਚਾਰਜ ਨੇ ਸ਼੍ਰੋਮਣੀ ਸ਼੍ਰੋਮਣੀ ਪਾਸੇ ਮੁਕਾਬਲਾ ਜਿਹੜਾ ਝੰਡੀ ਵਾਲੀ ਕੁਸ਼ਤੀ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਇਸ ਸਮੇਂ ਮੈਦਾਨ ਦੋਨੋਂ ਪਹਿਲਵਾਨਾਂ ਦੇ ਨਾਲ ਇੱਕ ਯਾਦਗਾਰੀ ਫੋਟੋ। ਦਸ ਰੇਡਾਂ ਦਾ ਇੱਕ ਮੈਚ ਹੋਰ ਕਰਨ ਲਈ ਇੱਕ ਗਰੁੱਪ ਫੋਟੋ ਟੀਮਾਂ ਦੇ ਦਰਮਿਆਨ ਕਿ ਆਉਂਦੀਆਂ ਹਨੇਰੀਆਂ ਕੇ ਤੂਫਾਨ ਚਲੇ ਜਾਂਦੇ ਨੇ।